ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗਰਵਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ ਆ ਦੋਸਤੋ। ਬਿਲਕੁਲ ਅੰਮ੍ਰਿਤਸਰ ਦੇ ਨਾਲ ਲੱਗਦਾ ਪਿੰਡ ਆ ਗਰਵਾਲੀ ਤੇ ਮਨਪ੍ਰੀਤ ਬਾਈ ਮੇਰੇ ਸਾਹਮਣੇ ਆ ਦੋਸਤੋ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵੈੜਾਂ ਦਿਖਾ ਦਾਂਗੇ। ਇੱਕ ਹਜੇ ਤਿਆਰੀ ਦੇ ਵਿੱਚ ਜੁਟੀ ਆ ਦੋਸਤੋ, ਘੱਟੋ ਘੱਟ ਵੀ ਹਫਤਾ ਅੱਠ ਦਿਨ ਦਸ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਐਚ ਐਫ ਵੈੜ ਆ, ਇਹ ਵੀ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਦੋਸਤੋ ਵੈੜ ਹੋਵੇਗੀ, ਨਾੜੂ ਬੱਚੇ ਦੇ ਨਾਲ ਆ, ਕਿੰਨੇ ਕੁ ਦਿਨਾਂ ਦੀ ਸੂਈ ਆ, ਕੀ ਥੱਲੇ ਮਿਲਕ ਰਿਕਾਰਡ ਆ, ਪੂਰੀ ਗੱਲਬਾਤ ਆਪਾਂ ਵੀਰ ਮਨਪ੍ਰੀਤ ਦੇ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਦੋਸਤੋ। ਤੇ ਅੱਜ ਟਾਈਮ ਜ਼ਰੂਰ ਨੋਟ ਕਰ ਲਓ, ਤਕਰੀਬਨ ਦੋ ਵਜੇ ਢਾਈ ਵਜੇ ਦਾ ਜਿਹੜਾ ਸਮਾਂ ਹੈਗਾ ਤੇ ਵੀਹ ਮਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਪਸ਼ੂ ਜਿਹੜਾ ਦੋਸਤੋ ਜਿਹੜਾ ਵੀ ਤੁਹਾਨੂੰ ਖਾਸ ਤੌਰ ਤੇ ਦਿਖਾਵਾਂਗੇ ਪਸੰਦ ਆਊਗਾ, ਉਹਦੀ ਚਵਾਈ ਆ, ਨਿਰਖ ਪਰਖਾ ਤਸੱਲੀ ਆ, ਘਰ ਵਿਜ਼ਿਟ ਕਰਕੇ ਤੁਸੀਂ ਕਰਨੀ ਆ, ਠੀਕ ਹੈ ਜੀ, ਕਿਉਂਕਿ ਹਰ ਇੱਕ ਭੈਣ ਭਰਾ ਵੀਰ ਨੇ ਰਕਮ ਲਾਉਣੀ ਹੁੰਦੀ ਆ ਤੇ ਜਿਹੜੇ ਵੀਰ ਖਾਸ ਤੌਰ ਤੇ ਵਪਾਰ ਕਰਦੇ ਆ ਉਹ ਵੀ ਜਿਹੜੇ ਦੋਸਤੋ ਆਪਣੀ ਤਸੱਲੀ ਆ ਜ਼ਰੂਰ ਕਰਕੇ ਲੈ ਕੇ ਆਉਂਦੇ ਆ, ਪਰ ਤੁਸੀਂ ਵੀ ਤਸੱਲੀ ਆਪਣੀ ਜਿਹੜੀ ਦੋਸਤੋ ਆਪਣੇ ਹੱਥੀਂ ਜ਼ਰੂਰ ਕਰਕੇ ਫਿਰ ਪਸ਼ੂ ਦਾ ਸੌਦਾ ਕਰਿਆ ਕਰੋ। ਆਜੋ ਕਰਦੇ ਹਾਂ ਗੱਲਬਾਤ ਵੀਰ ਮਨਪ੍ਰੀਤ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ ਅੱਜ ਇਹਨਾਂ ਵਹਿੜਾਂ ਦੀ। ਸੋ ਵਹਿੜਾਂ ਚੰਗੀਆਂ ਨੇ ਦੋਸਤੋ, ਐਚ ਐਫ ਵਹਿੜਾਂ ਨੇ। ਇੱਕ ਤਾਂ ਬਿਲਕੁਲ ਤਾਜ਼ੀ ਸੂਈ ਸਵਾਈ ਆ, ਨਾਲ ਬੱਚਾ ਵੱਛੀ ਆ ਥੱਲੇ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰੇ ਮਨਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ।
ਤੇ ਅੱਛਾ ਵੀਰੇ, ਇੱਕ ਤਾਂ ਭੈਣ ਭਰਾਵਾਂ ਨੂੰ ਇਹ ਦੱਸ ਦਈਏ, ਪਸ਼ੂ ਵਪਾਰ ਦਾ ਕੰਮ ਆ ਜਾਂ ਘਰੇਲੂ ਪਸ਼ੂ ਆਪਾਂ ਖਰੀਦੇ ਸੀ ਜਾਂ ਹੁਣ ਵੇਚਣ ਦਾ ਪ੍ਰੋਗਰਾਮ ਜਾਂ ਘਰ ਦੇ ਪਸ਼ੂ ਆ ਜੀ?
ਨਹੀਂ ਵੀਰੇ, ਨਵਾਂ ਨਵਾਂ ਕੰਮ ਸ਼ੁਰੂ ਕੀਤਾ ਵਪਾਰ ਦਾ।
ਨਵਾਂ ਨਵਾਂ ਸ਼ੁਰੂ ਕੀਤਾ ਜੀ।
ਹਾਂਜੀ, ਨਾਲ ਆਪਣਾ ਡੇਅਰੀ ਦਾ ਸੀ ਪਹਿਲਾਂ।
ਹਾਂ, ਨਾਲ ਡੇਅਰੀ ਦਾ।
ਹਾਂਜੀ
ਅੰਦਰ ਮੈਂ ਦੇਖਿਆ ਸੀ ਪਸ਼ੂ ਆਪਣੇ ਫਾਰਮ ਦੇ ਉੱਪਰ ਮੱਝਾਂ ਦਾ ਪ੍ਰੋਗਰਾਮ ਦਾ, ਡੇਅਰੀ ਦਾ ਕੰਮ ਨਾਲ ਦੁੱਧ ਬਾਅਦ ਆਪਾਂ ਜਿਹੜਾ ਸਪਲਾਈ ਆਪਦੇ ਹੱਥੀਂ ਕਰਦੇ ਹਾਂ ਸ਼ਹਿਰਦਾਰੀ ਦੇ ਵਿੱਚ ਸਾਰੇ ਪਾਸੇ।
ਹਾਂਜੀ
ਤੇ ਮਨਪ੍ਰੀਤ ਬਾਈ, ਵਹਿੜਾਂ ਦੋ ਆਪਣੇ ਕੋਲ ਅੱਜ।
ਹਾਂਜੀ ਹਾਂਜੀ ਵੀਰੇ।
ਇੱਕ ਤਾਂ ਮੈਂ ਜਿੱਦਾਂ ਦੱਸਤਾ ਵੀ ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਲਾਹੇ ਪਈ ਆ,
ਇਹ ਦਸ ਕੁ ਦਿਨ ਮਿਲ ਜਾਂਦੀ ਵੀਰੇ।
ਦਸ ਕੁ ਦਿਨ ਲੈਂਦੀ ਆ।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਸਟਾਰਟ ਬੇਸ਼ੱਕ ਸੂਈ ਸਵਾਈ ਵਹਿੜ ਤੋਂ ਕਰ ਲਈਏ ਆਜੋ।
ਹਾਂਜੀ।
ਤੇ ਬਾਈ ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਦੂਸਰਾ ਸੂਆ ਸੂਈ ਆ।
ਦੂਜਾ ਸੂਆ ਜੀ, ਠੀਕ ਆ,
ਹਾਂਜੀ। ਇਹ ਤੇਰਾਂ ਤਰੀਕ ਦੀ ਸੂਈ ਆਈ, ਵੀਹ ਤਰੀਕ ਸੱਤਵਾਂ ਦਿਨ ਆ।
ਠੀਕ ਹੈ ਜੀ।
ਤੇ ਦੋ ਦਿਨ ਦੇ ਥੱਲੇ ਹੁਣ ਵੀਹ ਕਿਲੋ ਤਿਆਰ ਆ।
ਵੀਹ ਕਿਲੋ, ਮਤਲਬ ਕਿ ਜਿਹੜਾ ਆਪਾਂ ਜਾਂ ਤਾਂ ਕਰ ਲਈਏ ਵੀ ਕੰਡੇ ਵਾਲਾ, ਕੰਡੇ ਵਾਲਾ ਹੀ ਤੋਲਵਾ ਹੋਊਗਾ ਲੀਟਰ ਦੇ ਵਿੱਚ।
ਹਾਂਜੀ। ਕੰਡ ਕੰਡੇ ਵਾਲਾ ਹੀ ਹੋਊਗਾ ਵੀਰ ਜੀ।
ਠੀਕ ਹੈ ਜੀ,
ਦਿਨੋਂ ਦਿਨ ਵੱਧਦੀ ਜਾਂਦੀ ਹੈ, ਅਜੇ ਦੁੱਧ ਤੇਈ ਚੌਵੀ ਕਿਲੋ ਕਰ ਜੂਗੀ।
ਤੇਈ ਚੌਵੀ ਕਰ ਜੂਗੀ।
ਹਾਂਜੀ।
ਠੀਕ ਆ। ਤੇ ਬੱਚਾ ਥੱਲੇ ਵੱਛੀ ਇਹਦੇ?
ਵੱਛੀ ਹੈ ਜੀ।
ਠੀਕ ਆ। ਤੇ ਸੂਆ ਦੂਜਾ ਸੂਈ ਨੇ?
ਦੂਸਰਾ ਹੀ, ਦੂਸਰਾ ਦੱਸਿਆ।
ਦੂਸਰਾ ਹੀ ਹੋਵੇਗੀ। ਠੀਕ ਆ। ਤੇ ਤੇਰਾਂ ਮਈ ਨੂੰ ਸੂਈ ਦੱਸਿਆ ਨਾ?
ਹਾਂਜੀ
ਤੇਰਾਂ ਮਈ ਨੂੰ, ਅੱਜ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਫਿਰ, ਹਨਾ?
ਹਾਂਜੀ ਹਾਂਜੀ।
ਸੱਤ ਕੁ ਦਿਨ ਦਾ ਭਰਾਵੋ ਸਮਾਂ ਹੋ ਗਿਆ ਤੇ ਤੇਰਾਂ ਮਈ ਨੂੰ ਜਿਹੜੀ ਵੀਰੋ ਸੂਈ ਆ ਤੇ ਅੱਜ ਵੀਹ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ। ਬਾਕੀ ਆਹ ਥਣਾ ਥੁਣਾ ਦੀ ਜਿਹੜੀ ਸਪੇਸ ਆ ਵਿੱਚੋਂ ਗੈਪ ਅੰਤਰ ਤੁਸੀਂ ਆਹ ਦੇਖ ਸਕਦੇ ਹੋ ਜੀ। ਠੀਕ ਆ। ਤੇ ਬਿਲਕੁਲ ਮੋਟਾ ਗੋਲ ਥਣ ਤੁਸੀਂ ਕਹਿ ਲਈਏ ਵੀ ਮੋਟਾ ਥਣ ਆ, ਬਿਲਕੁਲ ਹੱਥੀਂ ਚਵਾਈ ਵਾਲਾ ਥਣ ਲੱਗਾ ਬੈਠ ਦੇ ਤੇ ਖੂਬਸੂਰਤ ਚਵਾਈ ਜਿਹੜੀ ਕਰਾਉਂਦੀ ਹੋਵੇਗੀ। ਬਾਕੀ ਆਪਾਂ ਪੁੱਛ ਲੈਂਦੇ ਹਾਂ। ਤੇ ਵੀਹ ਲੀਟਰ ਜਿਹੜਾ ਤੁਸੀਂ ਅੱਜ ਚੋ ਲੈਣਾ ਉਹ ਦੁੱਧ ਜਿਹੜਾ ਦੱਸਿਆ ਗਿਆ।
ਤੇ ਚਵਾਈ ਵੀਰ ਮਨਪ੍ਰੀਤ ਕਿਹੋ ਜਿਹੀ ਲੱਗੀ ਬੈਠਦੇ?
ਬੜੀ ਵਧੀਆ ਵੀਰ ਜੀ ਚਵਾਈ ਆ, ਪੂਰੀ ਸਾਫ਼। ਜੇ ਕਿਸੇ ਨਵੇਂ ਬੱਚੇ ਨੇ ਸਿੱਖਣੀ ਹੋਵੇ, ਇਹ ਬੜੀ ਵਧੀਆ ਚਵਾਈ ਸਿੱਖ ਸਕਦਾ, ਪੋਲੀ ਵਹਿੜ।
ਪੋਲੀ ਆ।
ਹਾਂਜੀ।
ਤੇ ਜਿੱਦਾਂ ਕੋਈ ਭੈਣ ਅਰਮਾਨਾ ਚਵਾਈ ਕਰ ਸਕਦੀ, ਕਈ ਵਾਰ ਭੈਣਾਂ ਚਵਾਈ ਕਰਦੀਆਂ ਬਹੁਤ।
ਹਾਂਜੀ ਹਾਂਜੀ, ਜਿੱਥੋਂ ਲੱਤ ਨਹੀਂ ਲਾਊਗੀ, ਇਹ ਆ ਗੱਲ।
ਤੇ ਠੀਕ ਆ ਵੀਰੇ, ਠੀਕ ਆ।
ਬਹੁਤ ਵਧੀਆ ਚਵਾਈ ਕਰ।
ਤੇ ਮਨਪ੍ਰੀਤ ਵੀਰੇ ਖੋਲ ਕੇ ਦਿਖਾਈਏ ਭਰਾਵਾਂ ਨੂੰ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਥੱਲੇ ਬੱਚਾ ਜਿਹੜਾ ਵੱਛੀ ਆ, ਫੀਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਆ, ਤੁਸੀਂ ਦੇਖ ਸਕਦੇ ਹੋ। ਠੀਕ ਆ। ਤੇ ਆਹ ਬੈੜ ਦੇਖੋ ਜੀ, ਆਰਡਰ ਕੁਆਲਿਟੀ ਕਾਫੀ ਖੂਬਸੂਰਤ ਹੈ ਭਰਾਵੋ, ਹਵਾਨੇ ਦੀ ਬਣਤਰ ਕਾਫੀ ਖੂਬਸੂਰਤ ਆ ਤੇ ਬਾਕੀ ਤਾਜ਼ੀ ਸੂਈ ਆ, ਹਜੇ ਮੈਲਿਓਂ ਚੱਲੀ ਨਹੀਂ ਗੀ। ਜਿੱਦਾਂ ਕਹਿੰਦਾ ਬਾਈ ਮਨਪ੍ਰੀਤ ਸਿੰਘ ਵੀ ਮੈਲਿਓਂ ਚੱਲੀ ਤੇ ਘੱਟੋ ਘੱਟ ਵੀ ਤੇਈ ਚੌਵੀ ਲੀਟਰ ਦੀ ਮਿਲਕ ਦੀ ਕਪੈਸਿਟੀ ਤੱਕ ਵੀ ਜਿਹੜੀ ਪਹੁੰਚ ਅਪਰੋਚ ਕਰ ਸਕਦੀ ਹੈ। ਬਾਕੀ ਬਣਤਰ ਬੁਣਤਰ ਜਿਹੜੀ ਹਵਾਨੇ ਦੀ ਬਿਲਕੁਲ ਪੱਧਰ ਜਿਹੜਾ ਦਿਖਾਵਾ। ਤੇ ਉੱਪਰ ਜੇਕਰ ਸਰੀਰਕ ਢਾਂਚਾ ਦੇਖੀਏ ਤੇ ਸੂਹ ਦੇ ਵਿੱਚ ਵੀ ਪਸ਼ੂ ਘੱਟੋ ਘੱਟ ਵੀ ਦੋਸਤੋ ਸੱਤ ਕੁ ਛੇ ਦਿਨ ਦਾ ਸਮਾਂ ਹੈ, ਮੇਨਟੇਨ ਆਪਣੇ ਆਪ ਨੂੰ ਪਸ਼ੂ ਕਰ ਲੈਂਦਾ। ਘੱਟੋ ਘੱਟ ਵੀ ਹਫਤਾ ਦੋ ਹਫਤਾ ਵੰਡ ਵੁੰਡ ਚੱਕਣ ਲੱਗਦਾ ਪਸ਼ੂ ਤੇ ਸਿਹਤ ਜਿਹੜੀ ਦੋਸਤੋ ਭਰ ਜੂਗੀ ਪੂਰੀ। ਆਹ ਬੈਕ ਸਾਈਡ ਤੋਂ ਤੁਸੀਂ ਦੇਖੋ
ਅਜੇ ਵੀ ਛੇ ਕੁ ਵਜੇ ਦੀ ਚਵਾਈ ਕੀਤੀ ਵੀਰ ਜੀ। ਹਾਂਜੀ ਹਾਂਜੀ
ਅੱਜ ਮਾਰਨਿੰਗ, ਠੀਕ ਆ। ਪਹਿਲਾਂ ਜਿਹੜਾ ਦੋਸਤੋ ਇਰਾਦਾ ਨਹੀਂ ਸੀਗਾ ਵੀਡੀਓ ਵੀਰਾਂ ਦਾ ਵੀ ਛੇ ਵਜੇ ਮਾਰਨਿੰਗ ਚਵਾਈ ਕੀਤੀ, ਤਾਂ ਮੈਂ ਕਿਹਾ ਵੀ ਫਿਰ ਵੀ ਜਿਹੜਾ ਦੋਸਤੋ ਟਾਈਮ ਟੂ ਟਾਈਮ ਤੁਸੀਂ ਚਵਾਈ ਆ ਘਰ ਵਿਜ਼ਿਟ ਕਰਕੇ ਕਰ ਲਿਓ। ਛੇ ਤੋਂ ਛੇ ਜੇਕਰ ਚਵਾਈ ਕਰਦਾ ਵੀਰ, ਤੁਸੀਂ ਵੀ ਛੇ ਤੋਂ ਛੇ ਚਵਾਈ ਕਰ ਲਿਓ, ਠੀਕ ਆ।
ਹਾਂਜੀ।
ਤੇ ਬਾਈ ਮਨਪ੍ਰੀਤ ਐਨੂੰ ਕੀ ਹੈ, ਬਹਿਣੀ ਵਾਲੇ ਪਾਸਿਓਂ ਦਿਖਾ ਦਈਏ ਥਣ ਤੋਂ। ਆਹ ਦੇਖੋ ਜੀ, ਲਓ ਵੀ ਭਰਾਵੋ, ਇਹ ਨੇ ਥਣ ਤੇ ਬਿਲਕੁਲ ਹੱਥੀ ਚਵਾਈ ਵਾਲਾ। ਆਹ ਮਗਰ ਫੀਮੇਲ ਕਾਫ ਵੱਛੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਠੀਕ ਆ, ਬਿਲਕੁਲ ਡੱਬੀ ਵੱਛੀ ਆ, ਆਹ ਨਾੜੂ ਬੱਚੇ ਦੇ ਨਾਲ ਹੈ ਜੀ। ਅੱਛਾ ਮਨਪ੍ਰੀਤ ਭਰਾ, ਕਿੰਨਾ ਕੁ ਲੈਣ ਦੇਣ ਫਿਰ, ਹਾਂ ਨਾ ਕਿੱਥੋਂ ਕੁ ਤੱਕ ਹੈ ਜੀ?
ਸਤਾਹਠ ਹਜ਼ਾਰ ਦੀ ਦੇ ਦਾਂਗੇ ਵੱਛੀ ਵੀਰੇ।
ਸਤਾਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ।
ਸਤਾਹਠ ਹਜ਼ਾਰ ਵੀਰੇ ਲੈਣ ਦੇਣ ਵਾਲਾ ਮੁੱਲ ਹੀ ਹੈ ਜਾਂ ਥੋੜ੍ਹਾ ਬਹੁਤਾ ਵਿੱਚੋਂ ਗੁੰਜਾਇਸ਼?
ਕੋਈ ਕਰ ਲਾਂਗੇ ਵੀਰ, ਫੋਨ ਤੇ ਕੋਈ ਕਰੇ ਗੱਲ, ਕਰ ਥੋੜ੍ਹਾ ਬਾਹਲਾ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ।
ਠੀਕ ਹੈ ਜੀ, ਥੋੜ੍ਹਾ ਬਹੁਤਾ ਹੈ, ਠੀਕ ਹੈ। ਸਤਾਹਠ ਹਜ਼ਾਰ ਤੇ ਵੀਹ ਲੀਟਰ ਤੁਸੀਂ ਮਿਣਤੀ ਕਰਾ ਕੇ ਦੇਣੀ ਹੈ, ਠੀਕ ਹੈ ਭਰਾ।
ਹਾਂਜੀ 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 ਵੀਰੇ।
ਲਓ ਵੀ ਦੋਸਤੋ, ਸਤਾਹਠ ਹਜ਼ਾਰ ਦੇ ਵਿੱਚ ਵੀਰਾਂ ਦਾ ਵੀ ਆਪਾਂ ਦੇਵਾਂਗੇ, ਬਾਕੀ ਥੋੜ੍ਹਾ ਬਹੁਤਾ ਛੋਟ ਛੱਪਾ ਜਿਹੜਾ ਹੋ ਜਾਊਗਾ, ਮੌਕੇ ਦੀ ਗੇਮ ਮੌਕੇ 'ਤੇ ਹੋ ਜਾਊਗਾ, ਠੀਕ ਆ। ਮਗਰ ਵੱਛੀ ਆ ਤੇ ਇਹ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਅੱਗੇ ਜਿਹੜੀ ਮੈਂ ਸੈਕਿੰਡ ਨੰਬਰ 'ਤੇ ਤੁਹਾਨੂੰ ਵੈੜ ਦਿਖਾਉਣੀ ਆ, ਫੁੱਲ ਵੱਡੀ ਕੱਦ ਕਾਠੀ ਦੀ ਆ, ਵੱਡੀ ਹਾਈਟ ਆ, ਠੀਕ ਆ, ਤੇ ਭਰਮਾ ਪਿੰਡਾ ਕਿਉਂਕਿ ਹਜੇ ਤਿਆਰੀ ਦੇ ਵਿੱਚ ਆ, ਲਾਈ ਪਈ ਆ। ਜਸਟ ਮੈਂ ਤੁਹਾਨੂੰ ਇੱਕ ਇੰਨਾ ਕੁ ਦਿਖਾ ਦਿੰਦਾ। ਤੇ ਲੜ ਲੁੜ ਤੁਸੀਂ ਵੇਖ ਸਕਦੇ ਹੋ, ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ।
ਠੀਕ ਆ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਦੇਖ ਲਓ ਜੀ, ਠੀਕ ਹੈ ਜੀ। ਮੂੰਹ ਮੱਥੇ ਤੋਂ ਐਦਾਂ ਦੀ ਆ ਵੈੜ। ਤੇ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਆ?
ਇਹ ਵੀਰੇ ਦੂਸਰਾ ਸੂਆ ਸੂਣੀ।
ਦੂਜਾ ਹੀ ਸੂਆ ਇਹ ਵੀ ਆ, ਠੀਕ ਆ।
ਹਾਂਜੀ।
ਤੇ ਦਿਨ ਪੱਕੇ ਪਤਾ ਕੋਈ ਕਿੱਥੋਂ ਤੱਕ ਲੈ ਕੇ ਜਾਣ?
ਦਸ ਕੁ ਦਿਨ ਲੈ ਜੂਗੀ ਵੀਰੇ।
ਦਸ ਕੁ ਦਿਨ।
ਦਸ ਬਾਰਾਂ ਇੰਨੇ ਕੁ ਜ਼ਿਆਦਾ ਨੇ।
ਹੂੰ ਦਸ ਬਾਰਾਂ ਦਿਨ ਜਿਹੜਾ ਭਰਾਵੋ ਸਮਾਂ ਲੈ ਜਾਊ, ਠੀਕ ਆ। ਤੇ ਥਣ ਥੁਣ ਜਿਹੜਾ ਦੋਸਤੋ ਇਹਦੇ ਵੀ ਬਹੁਤ ਖੂਬਸੂਰਤ ਕਮਾਲ ਦਾ ਹੈ ਵੀ ਹਜੇ ਲੇਵਾ ਭਰਨਾ ਹੈ, ਪੂਰਾ ਆਰਡਰ ਬਣਾਉਣਾ ਹੈ। ਤੇ ਤੁਸੀਂ ਵੇਖ ਸਕਦੇ ਹੋ, ਢਿੱਲਾਂ ਵੇਖ ਸਕਦੇ ਹੋ, ਕੁਆਲਿਟੀ ਜਿਹੜੀ ਥਣਾਂ ਦੀ ਜ਼ਰੂਰ ਚੈੱਕ ਕਰੋ। ਆਹ ਦੇਖੋ ਜੀ, ਠੀਕ ਆ, ਮੁੱਠੀ ਵਾਲਾ ਥਣ ਆ, ਸਪੇਸ ਚੰਗੀ ਆ ਤੇ ਪਸੰਦ ਆ ਜੂਗੀ ਤੁਹਾਨੂੰ, ਸਪੇਸ ਚੰਗੀ ਆ, ਕਿਉਂਕਿ ਥਣ ਜਿਹੜਾ ਛੋਟਾ ਦੋਸਤੋ ਉਹ ਨਾ ਤਾਂ ਹੱਥੀਂ ਚਵਾਈ ਕਰ ਸਕਦੇ ਆ, ਮਸ਼ੀਨੀ ਚਵਾਈ ਹੁੰਦੀ ਆ ਉਹੋ ਜਿਹੇ ਥਣ ਦੀ, ਪਰ ਇੱਥੇ ਤੁਸੀਂ ਜਿਹੜਾ ਹੱਥੀਂ ਚਵਾਈ ਕਰੋਗੇ। ਲੜ ਲੁੜ ਜਿਹੜੇ ਤੁਸੀਂ ਦੇਖ ਲਿਆ, ਢਿੱਲਾ ਢੁੱਲਾ ਕਾਫੀ ਆ। ਪੇਟ ਪੂਟ ਵਾਲੇ ਪਾਸੇ ਵੇਖੋਗੇ ਭਰਮਾ ਪੇਟ ਆ, ਪਿੰਡਾ ਪੁੰਡਾ ਪੂਰਾ ਭਰਿਆ, ਸਰੀਰ ਭਰਿਆ। ਤੇ ਦਿਨ ਵੀਰੇ ਦਸ ਕੁ ਦਿਨ ਲੈ ਜੂ ਹਨਾ।
ਹਾਂਜੀ ਵੀਰੇ।
ਬਾਕੀ ਤਿੱਪਣ ਬਿਲਕੁਲ ਓਕੇ ਆ, ਸ਼ਹਿਦ ਹੀ ਆਉਂਦਾ ਹੋਊਗਾ ਜੀ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਵੀਰੇ।
ਤੇ ਮਨਪ੍ਰੀਤ ਭਾਈ ਇਹਦੀ ਲੈਣ ਦੇਣ ਕੀ ਆ?
ਇਹ ਵੀਰੇ ਸੱਤਰ ਹਜ਼ਾਰ ਦੇ ਦੇਣਾ।
ਸੱਤਰ ਦੀ, ਠੀਕ ਆ।
ਹਾਂਜੀ।
ਥੋੜਾ ਬਹੁਤਾ ਵਿੱਚੋਂ ਮੌਕੇ ਤੇ ਕਰਨੀ ਜ਼ਰੂਰ ਆ ਗੁੰਜਾਇਸ਼, ਠੀਕ ਆ।
ਉਹ ਮੌਕੇ 'ਤੇ ਹੋਊ। ਹਾਂਜੀ। ਕੋਈ ਨਾ।
ਬਾਕੀ ਮਨਪ੍ਰੀਤ ਦੋਸਤੋ ਨਵਾਂ ਨਵਾਂ ਵਪਾਰ ਵੀਰ ਨੇ ਸ਼ੁਰੂ ਕੀਤਾ ਤੇ ਵੈੜ ਵੱਡੀ ਆ, ਫੁੱਲ ਵੱਡੀ ਵੈੜ ਤੁਸੀਂ ਮੰਨ ਸਕਦੇ ਹੋ। ਨਵਾਂ ਨਵਾਂ ਵਪਾਰ ਦਾ ਕੰਮ ਆ ਤੇ ਜ਼ਰੂਰ ਜਿਹੜਾ ਐਪਰੀਸ਼ੀਏਟ ਕਰਿਓ ਵੀਰ ਦੇ ਨਾਲ, ਠੀਕ ਆ। ਤੇ ਜੀ ਤਸੱਲੀ ਦੇ ਨਾਲ ਆਪਣਾ ਪਸ਼ੂ ਜਿਹੜਾ ਪਸੰਦ ਆਉਂਦਾ ਤੁਹਾਨੂੰ ਖਰੀਦ ਕੇ ਘਰੋਂ ਲੈ ਕੇ ਜਾ ਸਕਦੇ ਹੋ। ਖੋਲ ਕੇ ਤੋਰੀਏ ਵੀਰ ਨੂੰ ਦਿਖਾਈਏ। ਹਜੇ ਬਣੂ ਬਣੂ ਪੂਰੀ ਦੋਸਤੋ, ਠੀਕ ਆ।
ਹਾਂਜੀ ਬਣਨੀ।
ਹਜੇ ਦਿਨਾਂ ਦੇ ਹਿਸਾਬ ਨਾਲ ਆਪਾਂ ਦੇਖੀਏ ਤੇ ਦਸ ਦਿਨ ਬਾਕੀ ਆ, ਦਸ ਤੋਂ ਬਾਰਾਂ ਕੁ ਦਿਨ ਬਣੂ ਪੂਰੀ, ਕਮਾਲਾਂ ਕਰ ਦੂਗੀ ਦੋਸਤੋ। ਇਹ ਇਹ ਤਾਂ ਯਕੀਨਨ ਜੀ ਗੱਲ ਆ। ਬਾਕੀ ਸਮੇਂ ਦੇ ਅਕੋਰਡਿੰਗ ਹੀ ਸਭ ਕੁਝ ਡਿਪੈਂਡ ਹੁੰਦਾ, ਸਮੇਂ ਦੇ ਉੱਪਰ ਡਿਪੈਂਡ ਹੁੰਦੀ ਸਾਰੀ ਗੱਲਬਾਤ। ਜਿਵੇਂ ਜਿਵੇਂ ਸਮਾਂ ਜਿਹੜਾ ਦੋਸਤੋ ਨੇੜੇ ਆਊਗਾ ਵੈੜ ਦਾ, ਉਵੇਂ ਭਰੂਗੀ ਪੂਰਾ ਹਵਾਨਾ। ਲਓ ਜੀ, ਸੱਤਰ ਹਜ਼ਾਰ ਦੀ ਵੀਰਾਂ ਦਾ ਮਨਪ੍ਰੀਤਾਂ ਦਾ ਵੀ ਸੱਤਰ ਹਜ਼ਾਰ ਦੀ ਦੇ ਲੈ ਆ ਇਹ ਵੈੜ, ਵੱਡੇ ਕੱਦ ਕਾਠ ਦੇ ਵਿੱਚ ਆ। ਵੈੜਾਂ ਦੋਵੇਂ ਪਿਆਰੀਆਂ ਦੋਸਤੋ, ਇੱਕ ਤਾਜੀ ਸੂਈ ਆ, ਜਿਹੜੇ ਵੀਰ ਨੇ ਬਿਲਕੁਲ ਚਵਾਈ ਕਰਕੇ ਵੇਖਣੀ ਆ ਜਾਂ ਘਰੇ ਖਾਸ ਤੌਰ ਤੇ ਦੁੱਧ ਵਾਸਤੇ ਅੱਜ ਲੈ ਕੇ ਜਾਣਾ ਚਾਹੁੰਦੇ ਹੋ ਤੇ ਜਿਹੜੀ ਆ ਸੂਈ ਸਵਾਈ ਵੈੜ ਨੂੰ ਹੱਥ ਪਾ ਲਿਓ। ਤੇ ਜਿਹੜੇ ਵੀਰ ਨੇ ਕੋਈ ਦਸ ਕੁ ਦਿਨ ਦਾ ਸਮਾਂ ਕੱਢ ਲੈਣਾ, ਉਹ ਤੁਸੀਂ ਜਿਹੜੀ ਅੱਗੇ ਦੂਜੇ ਨੰਬਰ ਤੇ ਵੱਡੀ ਵੈੜ ਦਿਖਾਈ ਆ, ਇਹ ਲੈ ਕੇ ਜਾ ਸਕਦੇ ਹੋ, ਠੀਕ ਆ।
ਇਹ ਪੱਚੀ ਪਲੱਸ ਹੀ ਦੁੱਧ ਦਊਗੀ ਵੀਰ ਜੀ।
ਠੀਕ ਆ ਜੀ।
ਪੱਚੀ ਪਲੱਸ ਵੀਰ ਮਨਪ੍ਰੀਤ ਕਹਿੰਦਾ ਵੀ ਦੁੱਧ ਦੀ ਜਿਹੜੀ ਕਪੈਸਿਟੀ ਇਹਦੀ ਰਹੂਗੀ। ਠੀਕ ਆ, ਬਾਕੀ ਸੇਵਾ ਆਪੋ ਆਪਣੀ ਦੋਸਤੋ, ਵੱਧ ਵੀ ਲੈ ਸਕਦੇ ਹੋ, ਉਮੀਦ ਤੋਂ ਥੋੜਾ ਬਹੁਤਾ ਕੋਈ ਦੋ ਕਿਲੋ ਘੱਟ ਵੀ ਹੋ ਸਕਦਾ। ਤੇ ਮਨਪ੍ਰੀਤ ਬਾਈ, ਨੰਬਰ ਆਪਣੇ?
ਨੰਬਰ ਵੀਰੇ ਆਪਣਾ ਨੜਿਨਵੇਂ ਇੱਕ ਬਵੰਜਾ ਅਠਾਹਠ ਛੇ ਚੌਦਾਂ।
ਹਾਂਜੀ ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਨੰਬਰ ਵੀਰ ਮਨਪ੍ਰੀਤ ਦੇ ਮੈਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।